ਕਿ ਨੇ ਗੁਰਨਾਨ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨ ਲੁਜੀਏ ਪਰ ਅਖਰੇ ਹੈ ਬੁਜੀਏ ਅਰੇ ਮੂਰਖੇ ਵਾਸਤੇ ਕਿਹਾ ਉਹ ਕੋਈ ਪਾਗਲ ਹੋ ਗਿਆ ਉਹਦੇ ਵਾਸਤੇ ਕਿਹਾ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੋਂ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਮੈਂ ਕੱਲ ਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਉਹ ਚਾਹ ਰਹੀ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਤੇ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ। ਉਹ ERNAL ਤੁਸੀਂ ਬੈਸਲਾ ਵਨੀ ਲੜਨਾ ਵੀ ਨਹੀਂ ਉਹਨੂੰ ਛੱਡੋ। ਪਰ ਜਿਹੜਾ ਆਪਣੇ ਨੂੰ ਪੜਿਆ ਲਿਖਿਆ ਕਹਿੰਦਾ ਹੋਵੇ, ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਮਾ ਇਤਿਹਾਸ ਹੈ, ਸ਼ਾਨਮਤ ਇਤਿਹਾਸ ਹੈ। ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਜਿਹਦੀ ਪਾਸ਼ਾ ਬੋਲੇਗਾ ਕਿ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਰੁਖਤਾ ਨੂੰ ਕਿੰਨੀ ਪੀੜਾ ਹੋਈ ਹੈ ਮਤਲਬ ਕਾਨੂੰਨੀ ਤੌਰ ਤੇ ਬਣਾਈ ਹੋਈ ਸਰਸਤਾ ਹੈ ਕੋਈ ਐਨਜੀਓ ਤਾਂ ਹੈ ਨਹੀਂ ਪੰਜਾਬ ਫੁਡ ਆਜ਼ ਮਹਿਲਾ ਕਮਿਸ਼ਨ ਨੇ ਜਿਹੜਾ ਕਿ ਮਤਲਬ ਐਸ ਤਰ੍ਹਾਂ ਦਾ ਉਹਨਾਂ ਦੇ ਕੋਲ ਸਾਰੇ ਅਧਿਕਾਰ ਨਹੀਂ ਹੈ ਤਾਂ ਉਹਨਾਂ ਨੇ ਦੋਮੇਪੀਰ ਨੂੰ ਸੁਣ ਲੈ ਤੇ ਦੋਮੇਪੀਰ ਨੂੰ ਸੁਣਨ ਤੋਂ ਪਰંત ਕਾਨੂੰਨੀ رائے ਲੈ ਕੇ ਡੀਜੀਪੀ ਸਾਹਿਬ ਨੂੰ ਲਿਖਣਗੇ ਕਿ ਜੋ ਵੀ ਐਸ ਪਰ ਨਾ ਕਾਨੂੰਨ ਦੇ ਮੁਤਾਬਕ ਜੋ ਲੀਗਲ رائے ਵੀ ਆਣੀ ਹੈ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਤਾਂ ਉਹ ਜ਼ਰੂਰ ਕਰਨਗੇ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ ਅਪਮਾਨ ਹੈ 40 ਦੇ ਕਿ ਪਿਛਲੇ ਸਵੈਧ ਦੌਰਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਨਫਾਜ ਜੋ ਮੰਦੀ ਪਾਸ਼ਾ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਜਿੰਦਰ ਸਿੰਘ ਜੀ ਤਾਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਵੋਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਸ਼ਨ ਲਿਆ ਸੀ ਪਰ ਮੈਨੂੰ ਇਸ ਗੱਲ ਤੋਂ ਮਾਣ ਹੋਇਆ ਹੈ ਕਿ ਔਰਤਾਂ ਦੇ ਸਤਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇੱਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਹੈ ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਰਾ ਵੀ ਇਸ ਸਥਾਨ ਤੇ ਰਹੇ ਅੱਜ ਤੱਕ ਜੀ ਨਾ ਕਿ ਨਾ ਕੋਈ ਤੁਸਿਆ ਉਹ ਦਵੀ ਮੇਰੇ ਖਿਆਲੇ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਇਸ ਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਹੈ ਸੋ ਉਹਨਾਂ ਨੇ ਐਕਚੁਅਲ ਲਿਆ ਸੀ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਇਹ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਹਿੰਦੇ ਗੁਰੂ ਨਾਨਕ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਜੀਏ ਪਰ ਅਖਰੇ ਹੈ ਬੁਜੀਏ ਪਰ ਮੂਰਖੇ ਵਾਸਤੇ ਕੀ ਹੈ ਉਹ ਕਿ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਕਿ ਉਹਦੇ ਨਾਲ ਤੁਸੀਂ ਬੈਸਲਾ ਵਨੀ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਾਨਮਤ ਇਤਿਹਾਸ ਹੈ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਦੀ ਪਾਸ਼ਾ ਬੋਲੇਗਾ ਤੇ ਅੱਜ ਸਿਕ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੋਂ ਇੱਕ ਗੱਲ ਦੱਸਦੀ ਆ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ ਅਪਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਦੇ ਗਾਣਾ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਾਬਿਤ ਦਿਆਂ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਉਸ ਨੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸ ਨੇ ਸਿੱਖ ਕੌਮ ਦੀਆਂ ਭਾਵਨਾਵਾਂ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਾਨ ਸਨਸਤਾ ਦਾ ਮੁਖੀ ਜਿਹੜਾ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਗ ਸਾਹਿਬ ਦਾ ਸਨੇਹਾ ਦੇਣਾ ਜੇ ਗੁਰਨਾਗ ਸਾਹਿਬ ਫਾਸਫੇਟ ਉਸ ਦੁਨੀਆ 'ਚ ਪ੍ਰਚਾਰਨਾ ਸੋ ਕਿਉ ਮੰਦਾ ਕੇ ਜਿਤ ਜਨ ਮਹਾਰਾਜਨ ਜਿਸ ਪਾਤਸ਼ਾਹ ਨੇ ਬਰਾਬਰੀ ਦਾ ਦਰਜਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਝ ਸੀ ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਇੱਕ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਦਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਇਸ ਕੁਰਸੀ ਦਾ ਅਪਮਾਨ ਕੀਤਾ ਹੈ ਉਹਨੂੰ ਇਸਥਾਨੇ ਛੱਡਿਆ ਜਾਵੇ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ਬੰਦ ਹੈ ਕੋਸੀ ਨੇ ਉਹਨੂੰ ਬੁਲਾਇਆ ਸੀਗਾ ਕਮਿਸ਼ਨ ਦੇ ਅੰਦਰ ਤਾਂ ਕਿ ਤੁਸੀਂ ਵੀ ਆਪਣਾ ਪੱਖ ਆ ਕੇ ਆਪਣਾ ਸਪਸ਼ਟੀਕਰਨ ਦਿਓ ਇਸ ਚੀਜ਼ ਦੇ ਉੱਤੇ ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਸ ਚੀਜ਼ ਤੋਂ ਤੇ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐ ਇੰਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣਾ ਇਹ ਹੀ ਪਾਰ ਸੀਗਾ ਕਿ ਮੈਂ ਇਹਨਾਂ ਨੂੰ ਕਦੇ ਮਾਫੀ ਕਰਾਂਗੀ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਕਿ ਤੁਹਾਡੇ ਵੱਲੋਂ ਕੀ ਲੰਨੇ ਕੀ ਮੈਂ ਡੈਫੀਨਿਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸਦੇ ਉੱਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਗਾ ਤੁਹਾਨੂੰ ਦੱਸ ਦਿਆਂਗੀ ਉਹ ਲੈ ਕੇ ਜਿੱਦੀ ਜਿੱਦੀ ਕੋਲ ਲੀਗਲਿਸਟ ਕਾਹਤੇ ਦੀ ਕੀਤੀ ਹੈ ਜਾਂ ਤੁਹਾਡੇ ਸੋਮੋਟੋ ਦੇ ਉੱਤੇ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨਹੀਂ ਸੋਮੋਟੋ ਦਿੱਤੇ ਉਹਨੂੰ ਦਸ ਕਰਾਈਏ ਉਹਨਾਂ ਨੇ ਜਿਹੜੀ ਹੈ ਬਸ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ ਇਹ ਸੋਮੋਟੋ ਹੀ ਲਿਖਾ ਗਿਆ ਸੀਗਾ ਔਰ ਉਸਦੇ ਉੱਤੇ ਆ ਕੇ ਉਹਨੇ ਆਪਣਾ ਜਿਹੜਾ ਹੈ ਬਿਆਨ ਉਹ ਦਸ ਕਰਾ ਕੇ ਗਏ ਨੇ ਅੱਜ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿੰਦਾ ਵਜੋਂ ਤੇ ਐਡਵਾਈਸ ਲੈ ਕੇ

ਥੈਂਕ ਯੂ ਕਿਉਂਕਿ ਇਹ ਇੱਕ ਕਾਨੂੰਨੀ ਤੌਰ ਤੇ ਬਣਾਈ ਹੋਈ ਸੰਸਥਾ ਹੈ ਕੋਈ ਐਨ ਜੀਓ ਤਾਂ ਹੈ ਨਹੀਂ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਜਿਹੜਾ ਉਹਦੇ ਅਸ ਪਰ ਨਾ ਉਹਨਾਂ ਦੇ ਕੋਲੇ ਸਾਰੇ ਅਧਿਕਾਰ ਨੇ ਹੁਣ ਉਹਨਾਂ ਨੇ ਦੋਵੇਂ ਧਿਰਾਂ ਨੂੰ ਸੁਣ ਲਿਆ ਤੇ ਦੋਵੇਂ ਧਿਰਾਂ ਨੂੰ ਸੁਣਨ ਤੋਂ ਪਰંત ਉਹ ਕਾਨੂੰਨੀ رائے ਲੈ ਕੇ ਡੀਜੀਪੀ ਸਾਹਿਬ ਨੂੰ ਲਿਖਣਗੇ ਕਿ ਜੋ ਵੀ ਅਸ ਪਰ ਨਾ ਕਾਨੂੰਨ ਦੇ ਮੁਤਾਬਕ ਜੋ ਲੀਗਲ رائے ਵੀ ਆਣੀ ਹੈ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਤਾਂ ਉਹ ਜ਼ਰੂਰ ਕਰਨਗੇ ਪਰ ਉਹ ਆਪ ਦਾ ਐਫਆਰ ਲੌਂਚ ਕਰਨ ਵਾਸਤੇ ਜਾਂ ਕਿਹੜੀਆਂ ਤਰ੍ਹਾਂਾਂ ਦੇ ਤਹਿਤ ਹੋ ਸਕਦਾ ਹੈ ਕਿ ਤੁਸੀਂ ਕੀਤਾ ਜੀ ਮੈਂ ਮੈਂ ਤਾਂ ਉਸ ਗੱਲ ਦੇ ਨਾਲ ਪੁੱਛ ਰਿਹਾ ਤੁਹਾਨੂੰ ਤੋਂ ਵੀ ਸਿੱਧਿਆ ਫੈਦਰਦ ਕਰਨ ਵਾਸਤੇ ਵੀ ਕਹਿ ਸਕਦੇ ਮੈਂ ਨਹੀਂ ਤਾਂ ਬਿਲਕੁਲ ਕਹਿ ਸਕਦੇ ਨੇ ਜੀ ਉਹਨਾਂ ਦਾ ਅਧਿਕਾਰ ਖੇਤਰ ਹੈ ਬਾਕੀ ਇਹ ਨਾ ਕਿ ਲੀਗਲ ਨਰਾਇ ਕੀ ਹੁੰਦੀ ਹੈ ਨਿਗਲ ਨਰਾਇ ਮੇਰੇ ਮੁਤਾਬਕ ਤਾਂ ਇਹੀ ਆਉਗੀ ਕਿ ਜੇਕਰ ਇੱਕ ਬੰਦਾ ਇੱਕ ਇੱਕ ਚੀਜ਼ ਤੋਂ ਮੁਕਰਿਆ ਨਹੀਂ ਕਿ ਇਹ ਚੀਜ਼ਾਂ ਮੈਂ ਨਹੀਂ ਕੀਤੀ ਉਲਟਾ ਉਹ ਲਿਖਤੀ ਰੂਪ ਦੇ ਵਿੱਚ ਉਹ بار-बार ਉਹਨਾਂ ਨੇ ਇਹ ਚੀਜ਼ ਮੰਨੀ ਹੈ ਕਿ ਹਾਂ ਚਾਹੇ ਉਹ ਮਾਫੀ ਦੇ ਰੂਪ ਦੇ ਵਿੱਚ ਇਹ ਦੇ ਦੇ ਕਿ ਮੈਂ ਜਾਣੇ ਅਣਜਾਣੇ ਮੈਂ ਗਲਤੀ ਕੀਤੀ ਹੈ ਪਰ ਗੱਲ ਮੰਨੀ ਹੈ ਕੰਫੈਸ਼ਨ ਹੈ ਮਤਲਬ ਇਹ ਤੇ ਕੰਫੈਸ਼ਨ ਤੋਂ ਬਾਅਦ ਇਹ ਨਹੀਂ ਹੈਗਾ ਕਿ ਉਹ ਬੰਦੇ ਨੂੰ ਛੱਡਿਆ ਜਾਵੇ ਪਰ ਕਨਫੈਸ਼ਨ ਤੋਂ ਬਾਅਦ ਵੀ ਜੇ ਇੱਕ ਬੰਦਾ ਮੰਨ ਗਿਆ ਤਾਂ ਫਿਰ ਮੇਰੇ ਖਿਆਲ ਚ ਤਾਂ ਫਿਰ ਤਾਂ ਕੋਈ ਐਵੀਡੈਂਸ ਦੀ ਵੀ ਲੋੜ ਨਹੀਂ ਹੈਗੀ ਨਾ ਡਾਕੂਮੈਂਟਰੀ ਐਵੀਡੈਂਸ ਦੀ ਲੋੜ ਹੈ ਨਾ ਔਰਲ ਐਵੀਡੈਂਸ ਦੀ ਲੋੜ ਹੈ ਜਦੋਂ ਬੰਦਾ ਕਨਫੈਸ਼ਨ ਹੀ ਕਰ ਲਵੇ ਫਿਰ ਤਾਂ ਵੈਸੇ ਹੀ ਲਾਉਣਾ ਆਪਣਾ ਜਿਹੜਾ ਰਸਤਾ ਅਖਤਿਆਰ ਕਰਨਾ ਚਾਹੀਦਾ ਜੋ ਉਸ ਦਾਰਾ ਦੇ ਵਿੱਚ ਸਜ਼ਾ ਬਣਦੀ ਹੈ ਤਾਂ ਉਹ ਮੇਰੇ ਖਿਆਲ ਚ ਜ਼ਰੂਰ ਕਾਨੂੰਨ ਸਜ਼ਾ